ਪਾਕਿਸਤਾਨੀ ਕੋਰੀਅਰ ਰਾਹੀਂ ਹੀਰੋਇਨ ਮੰਗਵਾਉਣ ਵਾਲਾ ਕਰੋੜਾ ਦੀ ਹੀਰੋਇਨ ਅਤੇ ਪਿਸਤੌਲ ਸਮੇਤ ਗ੍ਰਿਫਤਾਰ ਗੁਰਦਾਸਪੁਰ ਜ਼ਿਲ੍ਹਾ ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਮਾਤਰਾ ਵਿੱਚ ਹੀਰੋਇਨ ਹਥਿਆਰ ਅਤੇ ਇੱਕ ਗੱਡੀ ਬਰਾਮਦ ਕੀਤੀ ਹੈ ਐਸਐਸਪੀ ਹਰੀਸ਼ ਕੁਮਾਰ ਨੇ ਦੱਸਿਆ ਕਿ ਨਸ਼ਾ ਵਿਰੋਧੀ ਮੁਹਿੰਮ ਦੇ ਤਹਿਤ ਗੁਪਤ ਸੂਚਨਾਵਾਂ ਦੇ ਆਧਾਰ ਤੇ ਸਰਬਜੀਤ ਸਿੰਘ ਉਰਫ ਸਾਬੂ ਵਾਸੀ ਨੂੰ ਨਵਾਂ ਕੱਟਾ ਕਲਾ ਨੌਰ ਦੇਕਰ ਅਸ਼ਾ ਆਪਾ ਮਾਰਿਆ ਗਿਆ ਸੀ ਪੁਲਿਸ ਪਾਰਟੀ ਨੂੰ ਦੇਖ ਕੇ ਮੁਲਾਜ਼ਮ ਪੱਜੜ ਦੀ ਨੀਅਤ ਨਾਲ ਮਕਾਨ ਦੇ ਛਤ ਉਤੇ ਚੜ ਗਿਆ ਜਿਸ ਨੂੰ ਪੁਲਿਸ ਪਾਰਟੀ ਨੇ ਕਾਬੂ ਕਰ ਲਿਆ ਉਪ ਕਪਤਾਨ ਪੁਲਿਸ ਐਨ ਡੀ ਪੀ ਐਸ ਗੁਰਦਾਸਪੁਰ ਅਜੇ ਕੁਮਾਰ ਦੀ ਹਾਜ਼ਰੀ ਵਿੱਚ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਹੱਥ ਵਿੱਚ ਪੜੀ ਜੈਕਟ ਵਿੱਚੋਂ 1 ਕਿਲੋ ਹਿਰੋਇਨ ਬਰਾਮਦ ਹੋਈ ਉਸ ਖਿਲਾਫ ਥੜਾ ਕਲਾ ਨੌਰ ਵਿਖੇ NDPC ਐਕਟ ਤਹਿਤ ਕੇਸ ਦਰਜ ਕਰ ਲਿਆ ਗਿਆ ਹੈ। ਉਨ੍ਹਾਂ ਨੇ ਦੱਸਿਆ ਕਿ ਦੋਸ਼ੀ ਨਸ਼ੇ ਦਾ کاروبار ਕਰਦਾ ਸੀ ਅਤੇ ਉਸ ਖਿਲਾਫ ਪਹਿਲਾਂ ਵੀ ਵਕ ਵਕ ਧਨਾਵਾ ਤਹਿਤ 4 ਕੇਸ ਦਰਜ ਹਨ। ਮੁਡਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਪਾਕਿਸਤਾਨ ਦੇ ਨਸ਼ਾ ਤਸਕਰਾਂ ਨਾਲ ਸੰਬੰਧ ਰੱਖਣ ਵਾਲੇ ਕੋਰੀਅਰ ਰਾਹੀਂ ਉਸ ਨੂੰ ਹਿਰੋਇਨ ਪਹੁੰਚਾਈ ਗਈ ਸੀ। SSP ਨੇ ਦੱਸਿਆ ਕਿ ਮੁਲਜ਼ਮ ਤੋਂ ਸਖਤੀ ਨਾਲ ਪੁੱਛਗਿੱਛ ਕਰਨ ਮਗਰੋਂ ਉਸ ਕੋਲੋਂ ਇੱਕ ਪਿਸਤੌਲ ਅਤੇ ਇੱਕ ਮੈਗਜ਼ੀਨ ਬਾਰਜਿੰਦਾਕਾਰ ਤੂਸ ਬਰਾਮਦ ਹੋਏ ਹਨ। ਗੁਰਦਾਸਪੁਰ ਪੁਲਿਸ ਨੂੰ ਜਿਹੜੀ ਨਸ਼ਾ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ ਮਿਤੀ 5 5 2024 ਨੂੰ ਇੱਕ ਸ਼ੱਕੀ ਵਿਅਕਤੀ ਦੀ ਇਨਫਾਰਮੇਸ਼ਨ ਸਾਡੇ ਕੋਲ ਸੀ ਜਿਸ ਤੇ ਜਦੋਂ ਅਸੀਂ ਰੀਡ ਕੀਤੀ ਹੈ ਤਾਂ ਸਾਨੂੰ ਉਹਦੇ ਕੋਲੋਂ 1 ਕਿਲੋ ਹੈਰੋਇਨ ਜਿਹੜੀ ਹੈ ਉਹ ਰਿਕਵਰ ਹੋਈ ਹੈ ਇਹ ਵਿਅਕਤੀ ਸਰਬਜੀਤ ਸਿੰਘ ਉਰਫ ਸਾਬੀ ਹੈ ਨਵਾ ਕਟੜਾ ਦਾ ਰਹਿਣ ਵਾਲਾ ਹੈ ਕਲਾਨੌਰ ਦਾ ਇਹਦੇ ਪੁਰਾਣੇ ਵੀ ਕਾਫੀ ਕ੍ਰਿਮੀਨਲ ਰਿਕਾਰਡ ਹੈਗੇ ਇਹਦੇ ਖਿਲਾਫ 4 ਮੁਕਦਮੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤੇ ਆਮ ਸੈਕਟ ਦੇ 307 ਦੇ ਆਲਰੇਡੀ ਰਜਿਸਟਰਡ ਹੈ ਇਹ ਹੁਣੇ ਹੀ ਜੇਲ੍ਹ ਤੋਂ ਬਾਹਰ ਆਇਆ ਸੀ ਇਹ ਆਲਰੇਡੀ 7 ਸਾਲ ਜੇਲ੍ਹ ਦੇ ਵਿੱਚ ਕੱਟ ਚੁੱਕਿਆ ਐਨਡੀਪੀਐਸ ਐਕਟ ਦੇ ਵਿੱਚ ਇਹਨੇ ਆਪਣੇ ਪੁਰਾਣੇ ਲਿੰਕਸ ਸ਼ੁਰੂ ਕਰਦੇ ਹੋਏ ਦੁਬਾਰਾ ਸਮਗਲਿੰਗ ਦਾ ਕਾਰੋਬਾਰ ਜਿਹੜਾ ਉਹ ਸ਼ੁਰੂ ਕੀਤਾ ਸੀ ਜਿਸ ਦੀ ਇਨਫੋਰਮੇਸ਼ਨ ਮਿਲਣ ਤੇ ਪੁਲਿਸ ਨੇ ਸਵਿਫਟ ਐਕਸ਼ਨ ਲਿਆ ਤੇ ਜਦੋਂ ਇਹਦੀ ਤਲਾਸ਼ੀ ਲਈ ਕੀਤੀ ਗਈ ਤੋਂ ਇਹਦੇ ਕੋਲੋਂ ਦੋ ਪੈਕੇਟ ਜਿਹੜੇ ਹਨ 500-500 ਗ੍ਰਾਮ ਹੈਰਵਿੰਦੂ ਰਿਕਵਰ ਹੋਏ ਪਰ ਪਾਕਿਸਤਾਨ ਦੇ ਨਾਲ ਜਿਹੜੇ ਇਲੈਕਸ਼ਨ ਹੈਗੇ ਇਹ ਇਹਦੇ ਪੁਰਾਣੇ ਕਾਫੀ ਜਿਹੜੇ ਪਰਚੇ ਰਜਿਸਟਰਡ ਹੈ ਉਹਦੀ ਵੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਉਹਨੂੰ ਚੈੱਕ ਕੀਤਾ ਤਾਂ ਉਹਦੇ ਵਿੱਚ ਇਹਦੇ ਲਿੰਕ ਸੀਗੇ ਪਾਕਿਸਤਾਨ ਬੇਸਡ ਸਮਗਲਰਸ ਦੇ ਨਾਲ ਜਿਨ੍ਹਾਂ ਨੂੰ ਇਹ ਜਿਨ੍ਹਾਂ ਦੇ ਥਰੂ ਇਹ ਸਮਗਲਿੰਗ ਦਾ ਕੰਮ ਕਰਦਾ ਸੀ ਹੁਣ ਵੀ ਇਹ ਉਹੀ ਬੰਦਿਆਂ ਦੇ ਨਾਲ ਇਨ ਟੱਚ ਹੋਇਆ ਜਿਸ ਕਰਕੇ ਇਹ ਕੋਲ ਕਨਸਾਈਨਮੈਂਟ ਆਇਆ ਸੀ ਜਿਹਨੂੰ ਇਹਨੇ ਅੱਗੇ ਫਰਦਰ ਦੂਜੇ ਬੰਦਿਆਂ ਨੂੰ ਦੇਣਾ ਸੀ ਨੈਟਵਰਕ ਹੋ ਸਕਦਾ ਜੀ ਇਹ ਤਾਂ ਵੱਡਾ ਹਾਂਜੀ ਇਹਨੂੰ ਜਿਹੜਾ ਸਪਲਾਈ ਕੀਤੀ ਹੈ ਹੈਰੋਇਨ ਉਹ ਦੋ ਵਿਅਕਤੀ ਹੈਗੇ ਜਿਨ੍ਹਾਂ ਨੇ ਬਾਈਕ ਤੇ ਆ ਕੇ ਇਹਨੂੰ ਫੜਾਇਆ ਸੀ ਉਹ ਬੇਸਿਕਲੀ ਜਿਹੜੇ ਕੂਰੀਅਰ ਹੁੰਦੇ ਆ ਉਹ ਉਹ ਵਿਅਕਤੀ ਸੀਗੇ ਹੁਣ ਇਹਦੀ ਸਾਨੂੰ ਪੁਲਿਸ ਰਿਮਾਂਡ ਮਿਲੀ ਹੈ ਅਸੀਂ ਇਹਨੂੰ ਪ੍ਰੋਪਰ ਪੁੱਛਗਿੱਛ ਕਰਕੇ ਆਈਡੈਂਟੀਫਾਈ ਕਰਾਂਗੇ ਕਿ ਵਿਅਕਤੀ ਕੌਣ ਹੈਗੇ ਤੇ ਅੱਗੇ ਕਿਸ ਨੂੰ ਦੇਣਾ ਚਾਹੁੰਦਾ ਸੀ दूसरी खबर इस तो अलावा छः पाँच दो हज़ार चौबीस में एक होर जी मलियाँ पिंड हैपुर थाने वे पुलिस द्वारा नाकेबंदी तो चैकिंग की जा रही थी जिते एक आ, स्विफ्ट डिजायर कार जी शक्की हालत उ मूव कर रही थो रोक के चैक किया गया वो दो बंदे हरप्रीत सिंह उर्फ हैप्पी है वह वासी मलिया का ही है और दूजा व्यक्ति है जतेंद्र सिंह वासी शाहपुर कंी का जो तारागढ़ का है ਇਨਾਂ ਦੇ ਕੋਲੋਂ 420 ਗ੍ਰਾਮ ਹੈਰੋਇਨ ਦਾ ਇੱਕ ਪੈਕੇਟ ਮਿਲਿਆ ਹੈ ਇਹ ਵੀ ਸਮਗਲਿੰਗ ਦੇ ਵਿੱਚ ਐਕਟਿਵਲੀ ਇਨਵੋਲਡ ਸੀਗੇ ਇਹਨਾਂ ਦੇ ਖਿਲਾਫ ਪਰਚਾ ਰਜਿਸਟਰ ਕਰਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਕੋਲ ਕਿੱਥੋਂ ਜਿਹੜੀ ਉਹ ਹੈਰੋਇਨ ਆਈ ਸਰ ਇਹ ਵੇਚਦੇ ਵੀ ਡੈਫੀਨਟਲੀ ਵੇਚਦੇ ਹੋਣਗੇ ਕਿਉਂਕਿ ਆਬਵੀਅਸਲੀ ਉਹ ਮੰਗਾ ਰਹੇ ਹਨ ਤਾਂ ਅੱਗੇ ਇਹਨਾਂ ਨੂੰ ਉਸ ਚੀਜ਼ ਦੀ ਜਿਹੜੀ ਡਰੱਗ ਮੰਨੀ ਹੈ ਉਹ ਮਿਲਦੀ ਹੈ ਜਿਸ ਕਰਕੇ ਫਿਰ ਅੱਗੇ ਚੱਲਦਾ ਹੈ ਇਹ ਇਹਦਾ ਇਹਨਾਂ ਨੇ ਪਹਿਲਾਂ ਵੀ ਸਮਗਲਿੰਗ ਦੇ ਵਿੱਚ ਇਨਵੋਲਡ ਹੈ ਜੋ ਫਿਲਹਾਲ ਵੀ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆ ਸਰ ਜਿਹੜਾ ਇੱਕ ਕੁਸਟਮਰ ਫੜਿਆ ਹੋਆ ਜਿਹਦੇ ਪਾਕਿਸਤਾਨ ਨਾਲ ਇੰਟਰ ਨਜ਼ਰ ਆ ਰਹੇ ਆ ਉਹਦਾ ਮੋਬਾਈਲ ਫੋਨ ਯਾਹਾਂ ਤੋਂ ਮੌਕੇ ਤੇ ਕੋਈ ਹੋਰ ਏਦਾਂ ਦੀ ਚੀਜ਼ ਮਿਲੀ ਹੋਏ ਜਿਤਨਾ ਅਗਲੇ ਅਗਲੇ ਹੋਰ ਬੇਤੇ ਪਾਸੇ ਹੋ ਸਕਦੇ ਆ ਹਾਂ ਉਹਦਾ ਮੋਬਾਈਲ ਫੋਨ ਸਾਨੂੰ ਮਿਲਿਆ ਹੈ ਉਹਦੀ ਅਸੀਂ ਫੋਰੈਂਸਿਕ ਐਗਜ਼ਾਮੀਨੇਸ਼ਨ ਕਰ ਰਹੇ ਆ ਔਰ ਉਹ ਇੱਕ ਵਾਰੀ ਟੈਕਨੀਕਲ ਐਗਜ਼ਾਮੀਨੇਸ਼ਨ ਕੰਪਲੀਟ ਹੋ ਜਾਏਗੀ ਤਾਂ ਸਾਨੂੰ ਕਾਫੀ ਜ਼ਿਆਦਾ ਉਹਦੇ ਲਿੰਕਸ ਜਿਹੜੇ ਆ ਉਹ ਮਿਲ ਰਹੇ ਹਨ ਅਸੀਂ ਉਹਦੇ ਤੇ ਪੈਰਲੈਲੀ ਵਰਕ ਵੀ ਕਰ ਰਹੇ ਹਾਂ ਅਸੀਂ ਇਹਦੀ ਸਟੇਟ ਲੈਵਲ ਤੇ ਜਿੱਥੇ ਵੀ ਇਹਦੇ ਲਿੰਕਸ ਹੈਗੇ ਉਹ ਸਾਰੇ ਹੀ ਵਰਕ ਅਪ ਆਨ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਇਹਦੇ ਫਰਦਰ ਜਿਹੜੇ ਲਿੰਕਸ ਵੇਚਣ ਵਾਲੇ ਹੈਗੇ ਗਰਾਊਂਡ ਲੈਵਲ ਤੇ ਕਿਤੇ ਤੱਕ ਇਹ ਸਪਲਾਈ ਕਰ ਰਿਹਾ ਉਹ ਸਾਰੇ ਕਲੀਅਰ ਹੋ ਜਾਣਾ ਹੈ